ਭਾਈ ਪ੍ਰੀਤਮ ਸਿੰਘ ਤੇ ਭਾਈ ਬਾਰਾ ਸਿੰਘ ਜੀ, ਇਹ ਸਕੇ ਭਰਾ ਨੇ ਤੇ ਚੱਕ ਬਡਾਲਾ ਪਿੰਡ ਦੇ ਰਹਿਣ ਵਾਲੇ ਨੇ। ਘਰ ਦੇ ਵਿੱਚ ਇਹਨਾਂ ਦੇ ਮਾਤਾ ਜੀ ਨੇ ਤੇ ਪਿਤਾ ਜੀ ਨੇ, ਤੇ ਇਤਿਹਾਸ ਦੱਸਦੇ ਵੀ ਇਹਨਾਂ ਦੀ ਨਿੱਕੜੀ ਉਮਰ ਸੀ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਦੀ, ਜਦੋਂ ਇਹਨਾਂ ਦੇ ਪਿਤਾ ਜੀ ਚੜ੍ਹਾਈ ਕਰ ਗਏ ਸੀ। ਘਰ ਵਿੱਚ ਗਰੀਬੀ ਬਹੁਤ ਸੀ। ਹੁਣ ਪਿਤਾ ਜੀ ਦਾ ਸਾਇਆ ਸਿਰ ਉੱਤੋਂ ਚਲਿਆ ਗਿਆ। ਜਿਨ੍ਹਾਂ ਬੱਚਿਆਂ ਦੇ ਸਿਰ ਉੱਤੇ ਪਿਤਾ ਦਾ ਹੱਥ ਨਹੀਂ ਹੁੰਦਾ, ਉਹਨਾਂ ਤੋਂ ਪੁੱਛੀ ਜਾਣੀ ਵੀ ਸਮਾਜ ਵਿੱਚ ਕਿਵੇਂ ਆਪਣਾ ਸਮਾਂ ਬਤੀਤ ਕਰਦੇ ਨੇ। ਜਿਸ ਪਿਤਾ ਨੇ ਮੋਢਿਆਂ ਤੇ ਚੁੱਕ ਕੇ ਖਿਡਾਉਣਾ ਸੀ, ਰੀਝਾਂ ਪੂਰੀਆਂ ਕਰਨੀਆਂ ਸੀ, ਉਹ ਚਲਿਆ ਗਿਆ ਦੁਨੀਆ ਵਿੱਚੋਂ ਤੇ ਮਾਂ ਦੇ ਮੋਢਿਆਂ ਤੇ ਸਾਰਾ ਭਾਰ ਆ ਗਿਆ। ਨਿੱਕੇ ਨਿੱਕੇ ਪੁੱਤ ਨੇ ਘਰ ਵਿੱਚ ਤੇ ਗਰੀਬੀ ਵੀ ਬਹੁਤ ਹੈ। ਮਾਂ ਨੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਭਾਂਡੇ ਮਾਂਜਣੇ, ਸਾਫ਼ ਸਫਾਈ ਕਰਨੀ, ਕਿਵੇਂ ਨਾ ਕਿਵੇਂ ਘਰ ਦਾ ਗੁਜ਼ਾਰਾ ਚਲਾ ਰਹੀ ਆ। ਜਿਵੇਂ ਜਿਵੇਂ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਵੱਡੇ ਹੋਏ, ਹੁਣ ਜ਼ਿੰਮੇਵਾਰੀ ਵੱਧ ਗਈ, ਥੋੜਾ ਖਰਚਾ ਵੀ ਵਧਿਆ। ਮਾਂ ਨੇ ਯਤਨ ਕੀਤਾ ਮੈਂ ਜ਼ਿਆਦਾ ਕਮਾ ਲਵਾਂ, ਪਰ ਉਹਨਾਂ ਗੁਜ਼ਰਾਨ ਬਣਦਾ ਹੀ ਨਹੀਂ, ਉਹਨਾਂ ਕੰਮ ਮਿਲ ਹੀ ਨਹੀਂ ਰਿਹਾ। ਮਾਂ ਨੇ ਆਪਣੇ ਦਿਲ ਉੱਤੇ ਪੱਥਰ ਰੱਖਿਆ, ਦੋਨੋਂ ਪੁੱਤਰਾਂ ਨੂੰ ਬਿਠਾ ਲਿਆ। ਬਿਠਾ ਕੇ ਕਹਿੰਦੀ ਆ, ਪੁੱਤ ਮੈਂ ਕਹਿਣਾ ਤੇ ਨਹੀਂ ਸੀ ਚਾਹੁੰਦੀ, ਪਰ ਮਜਬੂਰੀ ਵਸ ਮੈਨੂੰ ਗੱਲ ਕਰਨੀ ਪਏਗੀ। ਪੁੱਤ ਮੇਰੇ ਕੋਲ ਇੰਨੇ ਸਾਧਨ ਨਹੀਂ ਹੈਗੇ, ਇੰਨਾ ਰੁਜ਼ਗਾਰ ਨਹੀਂ ਹੈਗਾ ਵੀ ਆਪਾਂ ਤਿੰਨੋਂ ਜਾਣੇ ਰੱਜ ਕੇ ਛਕ ਲਈਏ। ਮੈਂ ਮਨ ਵਿੱਚ ਇਹ ਵਿਚਾਰ ਬਣਾਈ ਹੈ ਵੀ ਜੇ ਤੁਹਾਡੇ ਦੋਨਾਂ ਵਿੱਚੋਂ ਇੱਕ ਨੂੰ ਅਨਾਥ ਆਸ਼ਰਮ ਦੇ ਵਿੱਚ ਛੱਡ ਦੇਵਾਂ, ਜਿਹੜਾ ਅਨਾਥ ਆਸ਼ਰਮ ਵਿੱਚ ਜਾਏਗਾ ਨਾ ਉਹ ਰੱਜ ਕੇ ਛਕ ਲਏਗਾ, ਨਾਲੇ ਚਾਰ ਅੱਖਰ ਪੜ੍ਹਾਈ ਦੇ ਵੀ ਸਿੱਖ ਲੂ, ਮੈਥੋਂ ਤਾਂ ਪੜ੍ਹਾਇਆ ਵੀ ਨਹੀਂ ਜਾਣਾ ਤੁਹਾਨੂੰ। ਤੇ ਪਿੱਛੇ ਜਿਹੜੇ ਅਸੀਂ ਦੋ ਜਾਣੇ ਬਚਾਂਗੇ, ਇੰਨਾ ਕੁ ਗੁਜ਼ਰਾਨ ਹੈ ਵੀ ਅਸੀਂ ਰੱਜ ਕੇ ਛਕ ਲਈਏ। ਹੁਣ ਜਦੋਂ ਮਾਂ ਨੇ ਇਹ ਗੱਲ ਕਹੀ, ਪ੍ਰੀਤਮ ਸਿੰਘ ਕਹਿੰਦੇ, ਮਾਂ ਤੂੰ ਮੈਨੂੰ ਛੱਡ ਦੇ ਅਨਾਥ ਆਸ਼ਰਮ ਦੇ ਵਿੱਚ, ਮੈਂ ਚਲਿਆ ਜਾਵਾਂਗਾ। ਮਾਂ ਆਪਣੇ ਪੁੱਤ ਨੂੰ ਨਾਲ ਲੈ ਕੇ ਗਈ। ਤਰਨ ਤਾਰਨ ਸਾਹਿਬ ਦੀ ਮੁਬਾਰਕ ਧਰਤੀ ਤੇ ਅਨਾਥ ਆਸ਼ਰਮ ਵਿੱਚ ਪ੍ਰੀਤਮ ਸਿੰਘ ਨੂੰ ਛੱਡ ਆਈ। ਬਹੁਤ ਜੀਰਾ ਚਾਹੀਦਾ, ਪਰ ਮਾਂ ਨੇ ਆਪਣੇ ਦਿਲ ਨੂੰ ਮਜ਼ਬੂਤ ਕਰਕੇ ਕਿਵੇਂ ਨਾ ਕਿਵੇਂ ਆਪਣੇ ਪੁੱਤ ਨੂੰ ਛੱਡ ਦਿੱਤਾ ਅਨਾਥ ਆਸ਼ਰਮ ਦੇ ਵਿੱਚ। ਹੁਣ ਪ੍ਰੀਤਮ ਸਿੰਘ ਇੱਥੇ ਰਹਿ ਰਿਹਾ, ਬਾਰਾ ਸਿੰਘ ਤੇ ਉਹਨਾਂ ਦੇ ਮਾਤਾ ਜੀ ਚੱਕ ਬਡਾਲਾ ਵਿੱਚ ਰਹਿ ਰਹੇ ਨੇ। ਸਮਾਂ ਆਇਆ, ਪ੍ਰੀਤਮ ਸਿੰਘ ਨੂੰ ਸੁਨੇਹਾ ਮਿਲਦਾ ਵੀ ਗੁਰਦੁਆਰਾ ਸੁਧਾਰ ਲਹਿਰ ਚੱਲੀ ਆ, ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਵਾਏ ਜਾ ਰਹੇ ਨੇ ਤੇ ਜਥਾ ਆ ਰਿਹਾ ਤਰਨ ਤਾਰਨ ਸਾਹਿਬ ਦੀ ਧਰਤੀ ਤੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਉਣ ਦੇ ਲਈ।
ਜਦੋਂ ਪ੍ਰੀਤਮ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਿਆ, ਆਪਣੇ ਸਾਥੀਆਂ ਨੂੰ ਕਹਿੰਦਾ, ਆਪਣੇ ਗੁਰੂ ਜੀ ਦੇ ਦਰਬਾਰ ਵਿੱਚੋਂ ਆਵਾਜ਼ਾਂ ਆਇਆ, ਲੋੜ ਹੈ ਸਿਰਾਂ ਦੀ, ਆਪਾਂ ਨੂੰ ਸਾਰਿਆਂ ਨੂੰ ਹੀ ਜਾਣਾ ਚਾਹੀਦਾ। ਵੇਖੋ ਹੈਗੇ ਬੱਚੇ ਨੇ, ਪਰ ਪਿਆਰ ਕਿੰਨੇ, ਮੁਹੱਬਤ ਕਿੰਨੀ ਹੈ ਗੁਰੂ ਦੇ ਨਾਲ, ਗੁਰੂ ਜੀ ਦੀ ਮਰਿਆਦਾ ਨਾਲ, ਗੁਰੂ ਜੀ ਦੇ ਸਿਧਾਂਤਾਂ ਨਾਲ। ਕਹਿੰਦੇ ਪ੍ਰੀਤਮ ਸਿੰਘ ਨੇ ਸਾਰੇ ਸਾਥੀ ਤਿਆਰ ਕਰ ਲਏ ਵੀ ਆਪਾਂ ਜਾਵਾਂਗੇ। ਪ੍ਰਬੰਧਕਾਂ ਨੂੰ ਪਤਾ ਲੱਗਿਆ, ਉਹਨਾਂ ਨੇ ਸਾਰੇ ਬੱਚਿਆਂ ਨੂੰ ਅੰਦਰ ਬੰਦ ਕਰਕੇ ਜਿੰਦਾ ਲਾਤਾ ਵੀ ਬੱਚੇ ਨੇ ਕਿਤੇ ਕੋਈ ਕਦਮ ਹੀ ਨਾ ਚੁੱਕ ਲੈਣ। ਖਾਣ ਪੀਣ ਦਾ ਪ੍ਰਬੰਧ ਸਾਰਾ ਅੰਦਰ ਹੀ ਕਰ ਦਿੱਤਾ। ਤੇ ਇਹ ਜਿਹੜੀ ਲਹਿਰ ਸ਼ੁਰੂ ਹੋਈ ਸੀ ਨਾ, ਸਭ ਤੋਂ ਪਹਿਲੇ ਸ਼ਹੀਦ ਹੋਏ ਸੀ ਭਾਈ ਹੁਕਮ ਸਿੰਘ ਤੇ ਭਾਈ ਹਜ਼ਾਰਾ ਸਿੰਘ। ਤਰਨ ਤਾਰਨ ਸਾਹਿਬ ਦੀ ਧਰਤੀ ਤੇ ਬਹੁਤ ਜ਼ਖਮੀ ਹੋ ਗਏ ਸੀ। ਹੁਣ ਜਦੋਂ ਥੋੜਾ ਮਾਹੌਲ ਠੰਡਾ ਹੋਇਆ, ਪ੍ਰਬੰਧਕਾਂ ਨੇ ਉਹ ਜਿੰਦਾ ਖੋਲ੍ਹਿਆ, ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਪ੍ਰੀਤਮ ਸਿੰਘ ਸਿੱਧਾ ਅਨਾਥ ਆਸ਼ਰਮ ਤੋਂ ਦਰਬਾਰ ਸਾਹਿਬ, ਤਰਨ ਤਾਰਨ ਸਾਹਿਬ ਦੀ ਧਰਤੀ ਤੇ ਦਰਬਾਰ ਸਾਹਿਬ ਦੇ ਅੰਦਰ ਆਉਂਦੇ ਨੇ। ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਖੜੇ ਹੋ ਕੇ ਰੋ ਰੋ ਕੇ ਕਹਿੰਦੇ ਨੇ, ਗੁਰੂ ਜੀ ਸੁਨੇਹਾ ਤੇ ਮਿਲ ਗਿਆ ਸੀ, ਆਉਣਾ ਵੀ ਚਾਹੁੰਦਾ ਸੀ ਪਰ ਆਇਆ ਨਹੀਂ ਗਿਆ, ਮਜਬੂਰੀ ਬਣ ਗਈ, ਕਿਰਪਾ ਕਰਿਓ ਮੈਨੂੰ ਮਾਫੀ ਦੇ ਦਿਓ ਤੇ ਅੱਗੇ ਤੋਂ ਸੇਵਾ ਬਖਸ਼ ਦਿਓ ਤੇ ਆਪਣੀ ਸੇਵਾ ਕਰਵਾ ਵੀ ਆਪੇ ਲਿਓ। ਅਰਦਾਸ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆਉਂਦਾ ਤੇ ਆਪਣੀ ਮਾਂ ਨੂੰ ਚਿੱਠੀ ਲਿਖਦਾ, ਮਾਂ ਮੇਰਾ ਹੁਣ ਇੱਥੇ ਜੀ ਨਹੀਂ ਲੱਗਦਾ, ਮੈਨੂੰ ਇੱਥੋਂ ਲੈ ਜਾ। ਮਾਤਾ ਕਹਿੰਦੀ ਆ, ਪੁੱਤ ਜੇ ਜੀਓ ਹੀ ਨਹੀਂ ਲੱਗਦਾ ਤੂੰ ਆ ਜਾ ਘਰ ਵਾਪਸ। ਪ੍ਰੀਤਮ ਸਿੰਘ ਘਰ ਆਉਂਦਾ, ਕੁਝ ਦਿਨ ਹੋਏ ਨੇ ਆਏ ਨੂੰ, ਇੰਨੇ ਨੂੰ ਘਰ ਵਿੱਚ ਚਿੱਠੀ ਆਉਂਦੀ ਆ। ਬਾਰਾ ਸਿੰਘ ਕਹਿੰਦੇ, ਵੀਰ ਅੱਗੇ ਤੇ ਆਪਾਂ ਲੋਕਾਂ ਤੋਂ ਚਿੱਠੀਆਂ ਪੜ੍ਹਾਉਂਦੇ ਹੁੰਦੇ ਸੀ, ਹੁਣ ਤਾਂ ਤੈਨੂੰ ਪੜ੍ਹਨਾ ਲਿਖਣਾ ਆਉਂਦਾ, ਤੂੰ ਆਪਣੀ ਮਾਂ ਨੂੰ ਵੀ ਚਿੱਠੀ ਲਿਖੀ ਸੀ, ਪੁੱਤ ਤੈਨੂੰ ਪੜ੍ਹਨਾ ਲਿਖਣਾ ਆਉਂਦਾ। ਮਾਂ ਵੀ ਕਹਿੰਦੀ ਆ ਤੇ ਬਾਰਾ ਸਿੰਘ ਵੀ ਕਹਿੰਦਾ, ਇਹ ਚਿੱਠੀ ਪੜ੍ਹ ਕੇ ਸੁਣਾ, ਇਹਦੇ 'ਚ ਲਿਖਿਆ ਕੀ ਹੋਇਆ ਹੈ। ਹੁਣ ਪ੍ਰੀਤਮ ਸਿੰਘ ਚਿੱਠੀ ਪੜ੍ਹਨ ਲੱਗਦਾ ਹੈ, ਇੱਕ ਦੋ ਲਾਈਨਾਂ ਪੜ੍ਹੀਆਂ, ਚੁੱਪ ਕਰ ਗਿਆ, ਮਨ 'ਚ ਹੀ ਚਿੱਠੀ ਪੜ੍ਹਨ ਲੱਗ ਗਿਆ। ਬਾਰਾ ਸਿੰਘ ਕਹਿੰਦੇ, ਪ੍ਰੀਤਮ ਸਿੰਘ ਇਹ ਤੇ ਬੇਈਮਾਨੀ ਆ, ਇਹ ਤੇ ਤੂੰ ਚਲਾਕੀ ਕਰਦਾ। ਅਸੀਂ ਲੋਕਾਂ ਤੋਂ ਚਿੱਠੀ ਪੜ੍ਹਾਉਂਦੇ ਸੀ, ਅਗਲੇ ਸਾਰੇ ਪੜ੍ਹ ਕੇ ਸੁਣਾਉਂਦੇ ਸੀ ਸਾਰੀ ਚਿੱਠੀ ਵੀ ਕੀ ਲਿਖਿਆ ਹੋਇਆ ਹੈ, ਤੇ ਤੂੰ ਤੇ ਦੋ ਕੁ ਲਾਈਨਾਂ ਸੁਣਾਈਆਂ ਨੇ, ਅੱਗੇ ਸੁਣਾਇਆ ਹੀ ਨਹੀਂ ਵੀ ਕੀ ਲਿਖਿਆ ਹੋਇਆ। ਪ੍ਰੀਤਮ ਸਿੰਘ ਤੇਜ਼ੀ ਨਾਲ ਪੜ੍ਹ ਰਿਹਾ ਹੈ। ਬਾਰਾ ਸਿੰਘ ਨੇ ਹੱਥ ਵਿੱਚੋਂ ਚਿੱਠੀ ਖੋਲੀ, ਕਹਿੰਦਾ ਜੇ ਪੜ੍ਹ ਕੇ ਨਹੀਂ ਸੁਣਾਉਣੀ ਮੈਂ ਕਿਸੇ ਹੋਰ ਤੋਂ ਪੜ੍ਹਾ ਲਵਾਂਗਾ।
ਹੁਣ ਬਾਰਾ ਸਿੰਘ ਚਿੱਠੀ ਲੈ ਕੇ ਭੱਜਿਆ, ਪਿੱਛੇ ਪ੍ਰੀਤਮ ਸਿੰਘ ਭੱਜੇ ਵੀ ਮੈਨੂੰ ਵਾਪਸ ਦੇ ਚਿੱਠੀ। ਮਾਂ ਆਈ ਭੱਜ ਕੇ, ਕਹਿਣ ਲੱਗੀ, ਪੁੱਤ ਕੱਲ ਇਕੱਠੇ ਹੋਏ ਅੱਜ ਲੜਨ ਵੀ ਲੱਗ ਗਏ। ਬਾਰਾ ਸਿੰਘ ਕਹਿੰਦੇ, ਮਾਂ ਪੁੱਛ ਪ੍ਰੀਤਮ ਸਿੰਘ ਤੋਂ, ਇਹ ਬੇਈਮਾਨੀ ਕਰਦੇ, ਸਾਰੀ ਚਿੱਠੀ ਇਹਨੇ ਪੜ੍ਹ ਕੇ ਨਹੀਂ ਸੁਣਾਈ ਆਪਾਂ ਨੂੰ, ਇੱਕ ਦੋ ਲਾਈਨਾਂ ਸੁਣਾ ਕੇ ਚੁੱਪ ਹੀ ਕਰ ਗਿਆ, ਆਪ ਹੀ ਪੜ੍ਹਨ ਲੱਗ ਗਿਆ। ਮਾਂ ਕਹਿੰਦੀ ਆ, ਪੁੱਤ ਪ੍ਰੀਤਮ ਸਿੰਘਾ, ਦੱਸ ਦੇ ਨਾ ਕੀ ਲਿਖਿਆ ਹੋਇਆ ਚਿੱਠੀ ਵਿੱਚ, ਕਿਹਦੀ ਚਿੱਠੀ ਆਈ ਆ? ਪ੍ਰੀਤਮ ਸਿੰਘ ਕਹਿੰਦੇ, ਮਾਂ ਨਨਕਾਣਾ ਸਾਹਿਬ ਨੂੰ ਜਥਾ ਜਾ ਰਿਹਾ ਹੈ ਤੇ ਉਸ ਜਥੇ ਵਿੱਚ ਜਾਣ ਵਾਸਤੇ ਸੁਨੇਹਾ ਆਇਆ, ਮੈਂ ਪੜ੍ਹ ਕੇ ਤਾਂ ਨਹੀਂ ਸੀ ਸੁਣਾ ਰਿਹਾ। ਜਦੋਂ ਤਰਨ ਤਾਰਨ ਸਾਹਿਬ ਨੂੰ ਜਥਾ ਗਿਆ ਸੀ ਨਾ, ਉਦੋਂ ਵੀ ਮੈਂ ਜਾਣਾ ਚਾਹੁੰਦਾ ਸੀ, ਪਰ ਅਨਾਥ ਆਸ਼ਰਮ ਵਾਲਿਆਂ ਨੇ ਮੈਨੂੰ ਜਾਣ ਨਹੀਂ ਸੀ ਦਿੱਤਾ। ਮੈਂ ਸੋਚਿਆ ਵੀ ਜੇ ਹੁਣ ਚਿੱਠੀ ਪੜ੍ਹ ਕੇ ਸੁਣਾਤੀ ਕਿਤੇ ਤੂੰ ਨਾ ਮੈਨੂੰ ਰੋਕ ਦੇਵੇਂ। ਮਾਂ ਮੈਨੂੰ ਰੋਕੀ ਨਾ, ਮੈਨੂੰ ਜਾਣ ਦੀ ਆਗਿਆ ਦੇ, ਮੈਂ ਇਸ ਸ਼ਹੀਦੀ ਜਥੇ ਵਿੱਚ ਜਾਣਾ ਚਾਹੁੰਦਾ। ਜਦੋਂ ਇੰਨਾ ਕਿਹਾ, ਬਾਰਾ ਸਿੰਘ ਇੱਕਦਮ ਬੋਲਦਾ, ਵੀਰ ਇਹ ਗੱਲ ਠੀਕ ਨਹੀਂ। ਜਦੋਂ ਤੂੰ ਅਨਾਥ ਆਸ਼ਰਮ ਵਿੱਚ ਗਿਆ ਸੀ ਨਾ, ਮਾਤਾ ਕੋਲੇ ਮੈਂ ਰਿਹਾ ਸੀ। ਹੁਣ ਵੀਰ ਬਾਰੀ ਮੇਰੀ ਆ ਜਾਣ ਦੀ, ਤੂੰ ਰਹਿ ਮਾਤਾ ਦੇ ਕੋਲ ਤੇ ਮੈਂ ਜਾਵਾਂਗਾ ਸ਼ਹੀਦੀ ਜਥੇ ਵਿੱਚ। ਪ੍ਰੀਤਮ ਸਿੰਘ ਕਹਿੰਦੇ, ਮਾਂ ਮੈਨੂੰ ਆਗਿਆ ਦੇ। ਬਾਰਾ ਸਿੰਘ ਕਹਿੰਦੇ, ਮਾਂ ਮੇਰੀ ਵਾਰੀ ਆ, ਮੈਨੂੰ ਆਗਿਆ ਦੇ। ਜਦੋਂ ਦੋਨੋਂ ਆਪਸ ਵਿੱਚ ਲੜ ਰਹੇ ਆ ਨਾ ਵੀ ਮੈਂ ਜਾਣਾ, ਦੂਜਾ ਕਹਿੰਦਾ ਨਹੀਂ ਮੈਂ ਜਾਣਾ, ਪਿਆਰ ਦੀ ਲੜਾਈ। ਮਾਂ ਇੱਕਦਮ ਕਹਿੰਦੀ ਆ, ਪੁੱਤ ਲੜੋ ਨਾ, ਤੁਸੀਂ ਦੋਨੋਂ ਹੀ ਚਲੇ ਜਾਓ। ਬੜੀਆਂ ਔਖਾਂ ਕੱਟ ਕੇ ਪਾਲੇ ਪੁੱਤ, ਕਹਿ ਦੇਣਾ ਵੀ ਸ਼ਹੀਦੀ ਜਥੇ ਵਿੱਚ ਦੋਨੋਂ ਹੀ ਚਲੇ ਜਾਓ ਸੌਖਾ ਨਹੀਂ ਹੁੰਦਾ। ਜਦੋਂ ਇੰਨਾ ਕਿਹਾ, ਬਾਰਾ ਸਿੰਘ ਕਹਿੰਦਾ, ਮਾਂ ਜੇ ਅਸੀਂ ਦੋਨੋਂ ਚਲੇ ਗਏ ਤੂੰ ਤੇ ਰੁਲ ਜਾਏਂਗੀ, ਕਿਉਂਕਿ ਜਿਹਦਾ ਨਾਮ ਹੀ ਸ਼ਹੀਦੀ ਜਥੇ, ਉੱਥੋਂ ਮੁੜ ਕੇ ਥੋੜਾ ਆਉਣਾ ਅਸੀਂ। ਮਾਂ ਤੂੰ ਰੁਲ ਜਾਏਂਗੀ, ਘਰ ਵਿੱਚ ਗਰੀਬੀ ਕਿੰਨੀ ਆ। ਮਾਂ ਕਹਿੰਦੀ ਆ, ਪੁੱਤ ਹੁਣ ਨਹੀਂ ਮੈਂ ਰੁਲਦੀ, ਰੁਲ ਮੈਂ ਜਾਣਾ ਸੀ ਮੇਰੇ ਬੱਚਿਓ ਜੇ ਤੁਸੀਂ ਨਸ਼ਾ ਕਰਨ ਲੱਗ ਜਾਂਦੇ। ਪੁੱਤ ਮੈਂ ਰੁਲ ਜਾਣਾ ਸੀ ਜੇ ਤੁਸੀਂ ਕੁਰਸਤੇ ਪੈ ਜਾਂਦੇ, ਕੁਰਾਹੇ ਪੈ ਜਾਂਦੇ। ਹੁਣ ਤਾਂ ਤੁਸੀਂ ਮੈਨੂੰ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਮਾਂ ਵਰਗੀ ਮਾਂ ਬਣਾ ਕੇ ਜਾਓਗੇ। ਹੁਣ ਤਾਂ ਤੁਸੀਂ ਮੈਨੂੰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਮਾਂ ਵਰਗੀ ਮਾਂ ਬਣਾ ਕੇ ਜਾਓਗੇ। ਜਿਹਦੇ ਪੁੱਤ ਕੌਮ ਦੇ ਲੇਖੇ ਲੱਗ ਜਾਣ, ਉਹ ਮਾਵਾਂ ਰੁਲਦੀਆਂ ਨਹੀਂ ਹੁੰਦੀਆਂ, ਉਹਨਾਂ ਮਾਵਾਂ ਨੂੰ ਕਲਗੀਆਂ ਵਾਲਾ ਬਾਪੂ ਆਪੇ ਸਾਂਭਦਾ। ਤੁਸੀਂ ਬੇਫਿਕਰ ਹੋ ਕੇ ਚਲੇ ਜਾਓ। ਦੋਨਾਂ ਨੂੰ ਹੀ ਤੋਰ ਦਿੱਤਾ। ਹੁਣ ਇਤਿਹਾਸ ਕਹਿੰਦਾ ਇਹ ਦੋਨੋਂ ਸਕੇ ਭਰਾ ਨਨਕਾਣਾ ਸਾਹਿਬ ਦੇ ਜਥੇ ਵਿੱਚ ਜਾਂਦੇ ਨੇ ਤੇ ਸ਼ਹੀਦ ਵੀ ਹੁੰਦੇ ਨੇ, ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਤੇ ਜਦੋਂ ਜਥੇ ਜਾਂਦੇ ਸੀ ਨਾ, ਉਦੋਂ ਉਹਨਾਂ ਦੇ ਨਾਮ ਤੇ ਨਾਲ ਪਿੰਡਾਂ ਦੇ ਨਾਮ ਲਿਖੇ ਜਾਂਦੇ ਸੀ ਵੀ ਕਿਹੜਾ ਸਿੰਘ ਕਿਹੜੇ ਪਿੰਡ ਵਿੱਚੋਂ ਚੱਲਿਆ ਹੈ। ਤੇ ਜਦੋਂ ਇਹ ਸਾਰੀ ਘਟਨਾ ਵਾਪਰਦੀ ਆ, ਗੁਰਮੁਖ ਵੀਰ ਘੋੜਿਆਂ ਤੇ ਸਵਾਰ ਹੋ ਕੇ ਪਿੰਡੋਂ ਪਿੰਡੀ ਦੱਸਦੇ ਆ ਰਹੇ ਨੇ ਵੀ ਤੁਹਾਡੇ ਪਿੰਡ ਵਿੱਚੋਂ ਫਲਾਨਾ ਸਿੰਘ ਸ਼ਹੀਦ ਹੋ ਗਿਆ, ਤੁਹਾਡੇ ਪਿੰਡ ਵਿੱਚੋਂ ਫਲਾਨਾ ਗੁਰਸਿੱਖ ਸ਼ਹੀਦ ਹੋ ਗਿਆ। ਜਦੋਂ ਦੱਸਦੇ ਦੱਸਦੇ ਚੱਕ ਬਡਾਲਾ ਵਿੱਚ ਆਏ, ਇੱਥੇ ਆ ਕੇ ਪਿੰਡ ਦੇ ਸਰਪੰਚ ਨੂੰ ਮਿਲਦੇ ਨੇ ਤੇ ਜਾ ਕੇ ਕਹਿੰਦੇ ਨੇ ਵੀ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਇੱਥੋਂ ਦੇ ਰਹਿਣ ਵਾਲੇ ਨੇ। ਤੇ ਪਿੰਡ ਦੇ ਮੋਹਤਬਾਰ ਸਰਪੰਚ ਜੀ ਦੱਸਦੇ ਨੇ ਵੀ ਹਾਂ, ਉਹ ਇੱਥੋਂ ਦੇ ਰਹਿਣ ਵਾਲੇ ਨੇ, ਕੀ ਗੱਲ ਹੋਈ? ਤੇ ਗੁਰਸਿੱਖ ਵੀਰ ਦੱਸਦੇ ਨੇ ਵੀ ਉਹ ਨਨਕਾਣਾ ਸਾਹਿਬ ਨੂੰ ਜਿਹੜਾ ਜਥਾ ਗਿਆ ਸੀ ਨਾ, ਉਸ ਜਥੇ ਵਿੱਚ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਸ਼ਹੀਦ ਹੋ ਚੁੱਕੇ ਨੇ, ਅਸੀਂ ਉਹਨਾਂ ਦੇ ਘਰ ਸੁਨੇਹਾ ਲਾਉਣ ਆਏ ਹਾਂ, ਦੱਸਣ ਆਏ ਹਾਂ। ਸਰਪੰਚ ਜੀ ਕਹਿਣ ਲੱਗੇ ਵੀ ਤੁਸੀਂ ਇਦਾਂ ਨਾ ਕਰਿਓ, ਉਹਨਾਂ ਦੀ ਮਾਂ ਹੈ ਘਰ ਦੇ ਵਿੱਚ ਜਿਹਨੇ ਬਹੁਤ ਔਖ ਕੱਟ ਕੇ ਆਪਣੇ ਪੁੱਤਾਂ ਨੂੰ ਪਾਲਿਆ ਹੈ। ਜੇ ਉਹ ਇੱਕਦਮ ਸੁਣੇਗੀ ਨਾ, ਕਿਤੇ ਕੋਈ ਹੋਰ ਹੀ ਗੱਲ ਨਾ ਵਾਪਰ ਜਾਏ। ਤੁਸੀਂ ਪ੍ਰਸ਼ਾਦਾ ਪਾਣੀ ਛਕੋ, ਅਸੀਂ ਤਿਆਰੀ ਕਰਦੇ ਹਾਂ ਪ੍ਰਸ਼ਾਦੇ ਪਾਣੀ ਦੀ, ਤੁਸੀਂ ਨਾ ਦੱਸਿਓ, ਅਸੀਂ ਆਪੇ ਬਾਅਦ ਵਿੱਚ ਦੱਸ ਦੇਵਾਂਗੇ। ਕਿਉਂਕਿ ਪਿੰਡ ਦੇ ਵਿੱਚ ਇਹ ਭਾਈਚਾਰਕ ਸਾਂਝ ਹੁੰਦੀ ਆ, ਹੋਣੀ ਵੀ ਚਾਹੀਦੀ ਆ। ਰੱਬ ਨਾ ਕਰੇ ਕਿਸੇ ਦਾ ਕੋਈ ਪਰਿਵਾਰਕ ਮੈਂਬਰ ਚੜ੍ਹਾਈ ਕਰ ਜਾਵੇ ਨਾ, ਹਸਪੀਟਲ ਵਿੱਚ ਦਾਖਲ ਹੋਵੇ ਤੇ ਪਿੰਡ ਵਿੱਚ ਗੱਲ ਫੈਲ ਜਾਂਦੀ ਹੈ ਵੀ ਫਲਾਨਾ ਸਿੰਘ ਚੜ੍ਹਾਈ ਕਰ ਗਿਆ। ਚਾਹੇ ਸਾਰੇ ਪਿੰਡ ਨੂੰ ਪਤਾ ਲੱਗ ਜੇ, ਪਰ ਘਰਦਿਆਂ ਨੂੰ ਛੇਤੀ ਪਤਾ ਨਹੀਂ ਲੱਗਣ ਦਿੱਤਾ ਜਾਂਦਾ। ਪਹਿਲਾਂ ਕਿਹਾ ਜਾਂਦਾ ਵੀ ਪ੍ਰਸ਼ਾਦਾ ਪਾਣੀ ਛਕਾ ਦਿਓ, ਚਾਹ ਪਾਣੀ ਛਕਾ ਦਿਓ। ਜੇ ਰਾਤ ਨੂੰ ਇਹ ਘਟਨਾ ਵਾਪਰੀ ਹੋਵੇ, ਸਾਰਾ ਪਿੰਡ ਵਿਚਾਰ ਕਰਦਾ ਵੀ ਪਰਿਵਾਰਕ ਮੈਂਬਰਾਂ ਦੀ ਰਾਤ ਕਿਵੇਂ ਨਿਕਲੂ ਜੇ ਹੁਣੀ ਦੱਸ ਦਿੱਤਾ, ਕਿਵੇਂ ਉਹ ਕੱਢਣਗੇ ਰਾਤ, ਕਿਵੇਂ ਦਿਨ ਚੜਾਉਣਗੇ। ਸੋ ਇਹ ਭਾਈਚਾਰਕ ਸਾਂਝ ਉਦੋਂ ਵੀ ਸੀ। ਸਰਪੰਚ ਜੀ ਕਹਿੰਦੇ ਨੇ ਵੀ ਤੁਸੀਂ ਇਦਾਂ ਨਾ ਦੱਸਿਓ, ਅਸੀਂ ਆਪੇ ਦੱਸ ਦਾਂਗੇ ਪਿੰਡ ਵਾਲੇ, ਤੁਸੀਂ ਪ੍ਰਸ਼ਾਦਾ ਪਾਣੀ ਛਕੋ। ਸਾਰੇ ਪਿੰਡ ਵਿੱਚ ਗੱਲ ਫੈਲ ਗਈ ਵੀ ਆਪਣੇ ਪਿੰਡ ਦੇ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਸ਼ਹੀਦ ਹੋ ਗਏ। ਹੁਣ ਸਾਰਾ ਪਿੰਡ ਸਰਪੰਚ ਦੇ ਘਰੇ ਇਕੱਠਾ ਹੋ ਰਿਹਾ ਹੈ। ਮਾਂ ਨੂੰ ਵੀ ਪਤਾ ਲੱਗਿਆ ਵੀ ਸਾਰਾ ਪਿੰਡ ਇੱਕ ਪਾਸੇ ਜਾ ਰਿਹਾ ਹੈ। ਮਾਤਾ ਜੀ ਵੀ ਆ ਗਏ। ਜਦੋਂ ਮਾਤਾ ਜੀ ਆਏ, ਸਾਰੇ ਜਾਣੇ ਚੁੱਪ ਕਰਕੇ। ਮਾਤਾ ਜੀ ਪਿੰਡ ਦੇ ਸਰਪੰਚ ਨੂੰ ਜਾ ਕੇ ਪੁੱਛਦੇ ਨੇ, ਪੁੱਤ ਕੀ ਗੱਲ ਹੋ ਗਈ, ਸਾਰਾ ਪਿੰਡ ਇਕੱਠਾ ਹੋਇਆ? ਸਰਪੰਚ ਜੀ ਕਹਿੰਦੇ ਨੇ, ਮਾਂ ਕੋਈ ਖਾਸ ਗੱਲ ਨਹੀਂ, ਬਸ ਅਸੀਂ ਤੇ ਗੱਲਾਂ ਕਰਦੇ ਸੀ ਵੀ ਪਿੰਡ ਨੂੰ ਅਗਾਂਹ ਕਿਵੇਂ ਵਧਾਇਆ ਜਾਵੇ, ਤਰੱਕੀ ਕਿਵੇਂ ਕੀਤੀ ਜਾਵੇ ਪਿੰਡ ਦੀ। ਮਾਤਾ ਜੀ ਕਹਿੰਦੇ ਨੇ, ਪੁੱਤ ਇਦਾਂ ਲੱਗਦਾ ਤੇ ਹੈ ਨਹੀਂ ਵੀ ਕੋਈ ਇਦਾਂ ਦੀ ਗੱਲ ਹੋਵੇ, ਤੁਹਾਡੇ ਮੁੱਖ ਵੇਖ ਕੇ, ਚਿਹਰਿਆਂ ਨੂੰ ਵੇਖ ਕੇ ਲੱਗ ਨਹੀਂ ਰਿਹਾ ਵੀ ਤੁਸੀਂ ਕੋਈ ਇਦਾਂ ਦੀ ਗੱਲ ਕਰਦੇ ਹੋ। ਚੱਲ ਪੁੱਤ ਮੈਂ ਹੀ ਪੁੱਛ ਲੈਨੀ ਆ, ਨਨਕਾਣਾ ਸਾਹਿਬ ਤੋਂ ਕੋਈ ਖਬਰ ਤਾਂ ਨਹੀਂ ਆਈ? ਜਦੋਂ ਮਾਂ ਨੇ ਇਹ ਗੱਲ ਕਹੀ, ਸਾਰਿਆਂ ਦੇ ਚਿਹਰਿਆਂ ਦੇ ਰੰਗ ਹੀ ਬਦਲ ਗਏ। ਜਦੋਂ ਮਾਂ ਨੇ ਇਹ ਸਭ ਕੁਝ ਵੇਖਿਆ, ਉਸੇ ਸਮੇਂ ਦੁਬਾਰਾ ਫਿਰ ਦੁਹਰਾ ਕੇ ਕਹਿੰਦੀ ਆ, ਮੈਨੂੰ ਛੇਤੀ ਦੱਸੋ, ਨਨਕਾਣਾ ਸਾਹਿਬ ਤੋਂ ਕੋਈ ਖਬਰ ਤਾਂ ਨਹੀਂ ਆਈ? ਮੈਂ ਆਪਣੇ ਪੁੱਤ ਸ਼ਹੀਦ ਹੋਣ ਵਾਸਤੇ ਤੋਰੇ ਸੀ, ਕਿਤੇ ਉਹਨਾਂ ਨੇ ਮੇਰੀ ਕੁੱਖ ਨੂੰ ਦਾਗ ਤਾਂ ਨਹੀਂ ਲਾਈ, ਕਿਤੇ ਦਾਗ ਤਾਂ ਨਹੀਂ ਲਾਤਾ ਮੇਰੀ ਕੁੱਖ ਨੂੰ? ਜਦੋਂ ਇੰਨਾ ਕਿਹਾ, ਸਾਰੇ ਪਿੰਡ ਵਾਲੇ ਕਹਿੰਦੇ ਨੇ, ਨਹੀਂ ਮਾਂ, ਉਹ ਦਾਗ ਨਹੀਂ ਲਾ ਕੇ ਗਏ, ਉਹ ਤਾਂ ਆਪਣੇ ਪਿੰਡ ਦਾ ਕੱਦ ਉੱਚਾ ਕਰ ਗਏ, ਉਹ ਤੇ ਸ਼ਹੀਦ ਹੋ ਗਏ। ਜਦੋਂ ਮਾਂ ਨੇ ਇਹ ਗੱਲ ਸੁਣੀ, ਉਸੇ ਸਮੇਂ ਕਹਿੰਦੀ ਆ, ਪੁੱਤ ਜੇ ਸ਼ਹੀਦ ਹੋਏ ਨੇ, ਤੁਸੀਂ ਏਦਾਂ ਉਦਾਸ ਕਿਉਂ ਖੜੇ? ਫਿਰ ਤੇ ਜੈਕਾਰੇ ਲਾਉਣੇ ਚਾਹੀਦੇ ਆ ਨਾ, ਜੈਕਾਰੇ ਲਾਓ। ਮਾਂ ਨੇ ਇੰਨਾ ਕਹਿ ਕੇ ਜੈਕਾਰਾ ਲਾ ਦਿੱਤਾ, ਬੋਲੇ ਸੋ ਨਿਹਾਲ ਸਤਿ ਸ਼੍ਰੀ। ਜਵਾਨ ਪੁੱਤਰਾਂ ਦੀ ਸ਼ਹੀਦੀ ਤੇ ਜੈਕਾਰੇ ਲਾਉਣੇ ਸੌਖੇ ਨਹੀਂ ਹੁੰਦੇ, ਪਰ ਜਿਹੜੀਆਂ ਮਾਵਾਂ ਜੁੜ ਜਾਂਦੀਆਂ ਨੇ, ਜਿਹੜੀਆਂ ਰੂਹਾਂ ਗੁਰੂ ਦਾ ਪੱਲਾ ਫੜ ਲੈਂਦੀਆਂ ਨੇ, ਕੋਈ ਡਰ, ਕੋਈ ਸਿਤਮ, ਕੋਈ ਦੁੱਖ ਉਹਨਾਂ ਨੂੰ ਦੁਖੀ ਨਹੀਂ ਕਰ ਸਕਦਾ। ਪਿੰਡ ਵਾਲਿਆਂ ਨੂੰ ਮਾਤਾ ਜੀ ਕਹਿੰਦੇ ਨੇ, ਤੁਸੀਂ ਮੇਰੇ ਨਾਲ ਗੁਰਦੁਆਰਾ ਸਾਹਿਬ ਚੱਲੋ। ਸਾਰੇ ਪਿੰਡ ਵਾਸੀ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਨੇ। ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਤਿਆਰ ਹੁੰਦੀ ਆ। ਮਾਂ ਆਪਣੇ ਗਲ ਵਿੱਚ ਪੱਲਾ ਪਾ ਕੇ ਗੁਰੂ ਜੀ ਦੀ ਹਜ਼ੂਰੀ ਵਿੱਚ ਆਉਣ ਲੱਗਦੀ ਆ। ਜਦੋਂ ਤੁਰੀ ਆ ਨਾ ਮਾਂ ਆਉਣ ਵਾਸਤੇ, ਗ੍ਰੰਥੀ ਵੀਰ ਭੱਜ ਕੇ ਆ ਗਿਆ, ਕਹਿਣ ਲੱਗਿਆ, ਮਾਂ ਇਹ ਇਕੱਲੇ ਤੇਰੇ ਪੁੱਤ ਨਹੀਂ ਹੈਗੇ ਹੁਣ, ਇਹ ਕੌਮ ਦੇ ਸ਼ਹੀਦ ਨੇ ਤੇ ਕੌਮ ਇਹਨਾਂ ਦੀ ਅਰਦਾਸ ਕਰੇਗੀ। ਮਾਤਾ ਜੀ ਕਹਿਣ ਲੱਗੇ, ਪੁੱਤ ਤੂੰ ਠੀਕ ਕਹਿੰਦਾ, ਇਹ ਕੌਮ ਦੇ ਸ਼ਹੀਦ ਨੇ ਤੇ ਕੌਮ ਨੇ ਇਹਨਾਂ ਦੀ ਅਰਦਾਸ ਕਰਨੀ ਹੈ ਤੇ ਰਹਿੰਦੀ ਦੁਨੀਆ ਤੱਕ ਕੌਮ ਅਰਦਾਸ ਕਰਦੀ ਰਹੇਗੀ। ਭਾਵੇਂ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ, ਭਾਵੇਂ ਕਿਸੇ ਦਾ ਆਨੰਦ ਕਾਰਜ ਹੈ, ਭਾਵੇਂ ਅੰਤਮ ਅਰਦਾਸ ਹੈ, ਪਰ ਰੋਜ਼ ਕਹਿੰਦੇ ਆ ਨਾ, ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ ਤੇ ਕਹਿੰਦੇ ਰਵਾਂਗੇ। ਇਹ ਲਾਈਨ ਬੜੀ ਛੋਟੀ ਜਿਹੀ ਆ, ਪਰ ਇਹਦੇ ਪਿੱਛੇ ਇਤਿਹਾਸ ਬਹੁਤ ਲੰਬਾ ਹੈ। ਇਹਦੇ ਵਿੱਚ ਹੀ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਆ ਜਾਂਦੇ ਨੇ। ਮਾਤਾ ਜੀ ਕਹਿੰਦੇ ਨੇ, ਉਹ ਤੇ ਕੌਮ ਦੇ ਸ਼ਹੀਦ ਨੇ, ਕੌਮ ਨੇ ਅਰਦਾਸ ਕਰਨੀ ਹੈ ਉਹਨਾਂ ਦੀ। ਗ੍ਰੰਥੀ ਵੀਰ ਜੀ ਕਹਿੰਦੇ, ਮਾਂ ਫਿਰ ਤੂੰ ਸਾਰੇ ਪਿੰਡ ਨੂੰ ਲੈ ਕੇ ਗਲ ਵਿੱਚ ਪੱਲਾ ਪਾ ਕੇ ਗੁਰੂ ਜੀ ਦੀ ਹਜ਼ੂਰੀ ਵਿੱਚ ਕਿਹੜੀ ਅਰਦਾਸ ਕਰਨ ਲੱਗੀ?
ਮਾਂ ਕਹਿਣ ਲੱਗੀ, ਪੁੱਤ, ਪੁੱਤਰਾਂ ਦੀ ਅਰਦਾਸ ਤੇ ਤੁਸੀਂ ਹੀ ਕਰੋਗੇ, ਕੌਮ ਹੀ ਕਰੇਗੀ। ਮੈਂ ਤਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਨ ਆਈ ਆਂ, ਦਾਤਿਆ ਕਿਰਪਾ ਕਰੀ, ਕੌਮ ਦੇ ਵਿਹੜੇ ਵਿੱਚ ਇਦਾਂ ਦੀਆਂ ਮਾਵਾਂ ਭੇਜਦਾ ਰਹੀਂ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਗੁਰੂ ਜੀ ਦੇ ਸਿਧਾਂਤਾਂ ਤੋਂ, ਗੁਰੂ ਜੀ ਦੀ ਮਰਿਆਦਾ ਤੋਂ ਕੁਰਬਾਨ ਹੋਣ ਵਾਸਤੇ ਤੋਰਦੀਆਂ ਰਹਿਣ। ਸੋ ਕੋਸ਼ਿਸ਼ ਕਰੀਏ ਉਹਨਾਂ ਮਾਤਾਵਾਂ ਤੋਂ ਆਪਾਂ ਵੀ ਸਿੱਖਿਆ ਲੈ ਲਈਏ ਜੀ। ਮੌਤ ਦਾ ਕੋਈ ਪਤਾ ਨਹੀਂ ਕਿਹੜੇ ਮੋੜ ਤੇ ਕਿਹੜੀ ਘਟਨਾ ਵਾਪਰ ਜਾਏ, ਜਾਣਾ ਸਭ ਨੇ ਹੈ। ਕੋਸ਼ਿਸ਼ ਕਰੀਏ ਜਨਮ ਸਵਾਰ ਕੇ ਜਾਈਏ, ਇਦਾਂ ਦੇ ਕਰਮ ਕਰਕੇ ਜਾਈਏ ਜਿਨ੍ਹਾਂ ਕੰਮਾਂ ਕਰਕੇ ਸ਼ਰਮਿੰਦਾ ਨਾ ਹੋਣਾ ਪਏ। ਫਰੀਦਾ ਜਿੰਨੀ ਕੰਮੀ ਨਾਹੀ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੈ ਦਰਬਾਰ। ਦੁਨੀਆ ਯਾਦ ਕਰੇ ਇਦਾਂ ਦੇ ਕਰਮ ਕੀਤੇ ਜਾਣ, ਇਹ ਗੱਲ ਮਾਇਨੇ ਨਹੀਂ ਰੱਖਦੀ ਕੌਣ ਕਿੰਨੀ ਉਮਰ ਜੀ ਕੇ ਜਾ ਰਿਹਾ ਹੈ।